ਕਸਬਾ choula sahib ਵਿਖੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਵਿਖੇ ਬਰਾਂਡੇ ਦਾ lainter ਡਿੱਗਣ ਕਾਰਨ ਦੋ ਲੋਕਾਂ ਦੀ ਮੌਤ ਅਤੇ ਤਿੰਨ ਵਿਅਕਤੀ ਜ਼ਖਮੀ ਹੋ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਗੁਰਦੁਆਰਾ ਸਾਹਿਬ ਦੇ ਅੰਦਰ ਬਰਾਂਡੇ ਦਾ lainter ਪੈ ਰਿਹਾ ਸੀ ਕਿ ਅਚਾਨਕ lainter ਲਈ ਵਰਤੀਆਂ ਜਾਂਦੀਆਂ ਲੱਕੜਾਂ ਦੀ ਬਾਲੀਆਂ, ਜੋ lainter ਪਾਉਣ ਲਈ ਵਰਤੀਆਂ ਜਾਂਦੀਆਂ ਹਨ, ਉਹਨਾਂ ਵਿੱਚੋਂ ਇੱਕ ਬੱਲੀ ਟੁੱਟਣ ਕਾਰਨ ਸਾਰਾ ਸੰਤੁਲਨ ਵਿਗੜਨ ਕਾਰਨ ਅਤੇ ਫਿਰ ਹੋਰ ਬੱਲੀਆਂ ਵੀ ਟੁੱਟ ਗਈਆਂ ਅਤੇ ਇਹ ਹਾਦਸਾ ਵਾਪਰ ਗਿਆ ਅਤੇ ਪੰਜ ਵਿਅਕਤੀ, ਜਿਨ੍ਹਾਂ ਦੀ ਪਛਾਣ ਗੁਰਮੇਜ ਸਿੰਘ, ਸਰਬਜੀਤ ਸਿੰਘ, ਚਾਨਣ ਸਿੰਘ, ਕਰਨਵੀਰ ਸਿੰਘ, ਮੰਗਲ ਸਿੰਘ ਵਜੋਂ ਹੋਈ ਹੈ, ਜੋ ਛੱਤ ਉੱਪਰ ਮੌਜੂਦ ਸਨ ਅਤੇ ਹੇਠਾਂ ਡਿੱਗ ਗਏ ਅਤੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬੜੀ ਜਹਿਦ ਨਾਲ ਉੱਥੋਂ ਕੱਢਿਆ ਗਿਆ ਅਤੇ ਸਿਵਲ ਹਸਪਤਾਲ ਸਰਹਾਲੀ ਦਾਖਲ ਕਰਵਾਇਆ ਗਿਆ, ਜਿੱਥੇ ਗੁਰਮੇਜ ਸਿੰਘ ਅਤੇ ਸਰਬਜੀਤ ਸਿੰਘ ਨਾਮਕ ਵਿਅਕਤੀ ਦੀ ਮੌਤ ਹੋ ਗਈ ਅਤੇ ਚਾਨਣ ਸਿੰਘ ਅਤੇ ਕਰਨਵੀਰ ਸਿੰਘ, ਮੰਗਲ ਸਿੰਘ ਵਾਸੀ choula sahib ਗੰਭੀਰ ਜ਼ਖਮੀ ਦੱਸੇ ਜਾ ਰਹੇ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਦੂਖਨਿਵਾਰਨ ਸਾਹਿਬ ਜੀ ਵਿਖੇ ਜੋ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਦੇ ਸਰਹਾਲੀ ਸਾਹਿਬ ਦੇ ਮੁਖੀ ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਹੇਠ ਗੁਰਦੁਆਰਾ ਦੂਖਨਿਵਾਰਨ ਸਾਹਿਬ ਵਿਖੇ ਕਮਰਿਆਂ ਤੇ lainter ਪੈ ਰਿਹਾ ਸੀ, ਜੋ ਕਿ ਬਹੁਤ ਮਾੜੀ ਘਟਨਾ ਵਾਪਰੀ ਆ। lainter ਜਿਹੜਾ ਵਾ ਡਿੱਗ ਗਿਆ ਵਾ। ਡਿੱਗਣ ਦਾ ਕਾਰਨ ਕਰਕੇ 4-5 ਸਰੀਰ ਜਿਹੜੇ ਉਹ ਥੱਲੇ ਆ ਗਏ। ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਕੱਢ ਕੇ ਸਾਰਿਆਂ ਨੂੰ ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਘੱਲਿਆ ਗਿਆ ਵਾ ਤੇ ਸਾਰੀ ਸੰਗਤ ਇਲਾਕੇ ਦੀ, ਪਿੰਡਾਂ ਦੀ ਆਈ ਆ। ਸੋ ਬਹੁਤ ਮਾੜੀ ਘਟਨਾ ਵਾਪਰੀ ਆ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਮਹਾਰਾਜ ਜੀ ਕਿਰਪਾ ਕਰਨ, ਜਿਹੜੇ ਸਰੀਰਾਂ ਦੇ ਸੱਟਾਂ ਲੱਗੀਆਂ ਵਾ, ਵਾਹਿਗੁਰੂ ਜੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਸੰਗਤਾਂ ਦਾ ਵਾਹਿਗੁਰੂ ਭਲਾ ਕਰੇ।
ਘਟਨਾ ਹੋਈ, ਇਹਦੇ ਬਾਰੇ ਇਹ ਕੀ ਕਾਰਨ ਹੋਇਆ, ਕਿੱਦਾਂ ਹੋਈ?
ਇਹ ਜੀ ਅੱਜ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ choula sahib ਵਿਖੇ ਜਿਹੜਾ ਵਾ ਇਮਾਰਤ ਦਾ lainter ਪੈ ਰਿਹਾ ਸੀ। lainter ਪੈਂਦੇ ਪੈਂਦੇ ਅਚਾਨਕ lainter ਡਿੱਗ ਪਿਆ ਵਾ ਤੇ ਪਤਾ ਲੱਗਿਆ ਕਿ 4-5 ਬੰਦੇ ਫੱਟੜ ਹੋਏ lainter ਥੱਲੇ ਆਉਣ ਨਾਲ। ਉਹਨਾਂ ਨੂੰ ਜਿਹੜਾ ਹਸਪੀਟਲ ਭੇਜ ਦਿੱਤਾ ਗਿਆ ਵਾ। ਹੁਣ ਹਸਪੀਟਲ ਜਾ ਕੇ ਪਤਾ ਕਰਦੇ ਉਹਨਾਂ ਦੀ ਕੀ ਕੰਡੀਸ਼ਨ ਹੈ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।